ਸਰ, ਅਸੀਂ ਦੋ ਹਜ਼ਾਰ PTI ਬੇਰੁਜ਼ਗਾਰ ਯੂਨੀਅਨ ਹੈ। ਸਰ, ਸਾਡੇ ਨਾਲ ਮਤਲਬ ਕਿ ਅ, ਅਠਾਰਾਂ ਨੂੰ ਸਾਡਾ ਮੰਨ ਲਓ ਅਪਲਾਈ ਕਰਨ ਦਾ ਇੱਕ ਨੋਟੀਫਿਕੇਸ਼ਨ ਆਇਆ ਸੀਗਾ ਤੇ ਤੇਈ ਨੂੰ ਸਾਡੇ ਦਿੱਤਾ ਗਿਆ ਸੀ, ਅਪਲਾਈ ਕਰਨ ਦਾ ਦਿੱਤਾ ਗਿਆ ਸੀ। ਸਾਡੇ ਦਸ ਦਿਨ ਰਹਿ ਗਏ ਸੀ ਲਾਸਟ ਡੇਟ ਦੇ ਅਪਲਾਈ ਕਰਨ ਦੇ, ਲੇਕਿਨ ਅਚਾਨਕ ਮਤਲਬ ਬਿਨਾਂ ਕਿਸੇ ਕਾਰਨ ਦੇ ਸਾਡਾ ਮਤਲਬ ਕਿ ਅਚਾਨਕ ਵਾਪਸ ਲੈ ਲਿਆ ਜਾਂਦਾ ਨੋਟੀਫਿਕੇਸ਼ਨ ਤੇ ਡਿਪਾਰਟਮੈਂਟ ਨੇ ਸਾਨੂੰ ਕੋਈ ਡਿਫੈਂਡ ਨਹੀਂ ਕੀਤਾ। ਤੇ ਗਿਆਰਾਂ ਤਰੀਕ ਨੂੰ ਸਾਡੀ ਹੀਅਰਿੰਗ ਸੀਗੀ ਤੇ ਦਸ ਤਰੀਕ ਨੂੰ ਡਿਪਾਰਟਮੈਂਟ ਨੇ ਸਾਨੂੰ ਡਿਫੈਂਡ ਕੀਤੇ ਬਿਨਾਂ ਸਾਡਾ ਮੰਨ ਲਓ ਵਾਪਸ ਲੈ ਲਿਆ, ਪੋਰਟਲ ਬੰਦ ਕਰ ਦਿੱਤਾ ਗਿਆ। ਤੇ ਸਰ, ਸਾਡੇ ਨਾਲ ਹੁਣ ਸਰ ਸਾਡੇ ਪੱਚੀ ਦਿਨ ਹੋ ਗਿਆ, ਸਾਡੇ ਛੇਵੀਂ ਮੰਜ਼ਿਲ ਤੇ ਸਾਡੇ ਮਤਲਬ ਯੂਨੀਅਨ ਸਾਡਾ ਧਰਨਾ ਲੱਗਿਆ ਹੋਇਆ ਹੈ ਤੇ ਵਿਚਾਰੇ ਭੁੱਖੇ ਉੱਥੇ ਬੈਠੇ ਆ, ਪਰ ਕਿਸੇ ਵੀ ਸਾਡੇ ਮੰਨ ਲਓ ਕੋਈ ਐਮਐਲਏ ਜਾਂ ਕੋਈ ਮੰਤਰੀ ਨੇ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ। ਤੇ ਸਰ, ਦੂਸਰਾ ਸਰ, ਜਿਹੜੇ ਹਾਇਰ ਕੁਆਲੀਫਿਕੇਸ਼ਨ ਵਾਲੇ ਆ ਨਾ ਸਰ, ਉਹ ਸਿੱਖਿਆ ਮੰਤਰੀ ਦੇ ਮਤਲਬ ਕਿ ਪਿੰਡ ਦੇ ਹੈਗੇ ਆ ਤੇ ਉਹ ਜਿਵੇਂ ਪੋਲੀਟੀਕਲ ਤੁਸੀਂ ਦਬਾਅ ਸਮਝ ਲਓ ਜਾਂ ਕਿੱਦਾਂ ਵੀ ਸਮਝ ਲਓ, ਉਹ ਉਹਨਾਂ ਦੇ ਉੱਪਰ ਪ੍ਰੈਸ਼ਰ ਬਣਾਈ ਖੜੇ ਆ।
ਅੱਜ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿੰਨੇ ਵੀ ਸਾਡੇ ਰੂਲ ਜੋ ਹੈਗੇ ਆ, ਸੋ ਉਹ ਸਾਡੇ ਹੱਕ ਵਿੱਚ ਹੈ, ਪਰ ਉਹ ਸਾਡੇ ਰੂਲਾਂ ਨੂੰ ਨਹੀਂ ਦੇਖ ਰਿਹਾ, ਬਟ ਇੱਕ ਪੋਲੀਟੀਕਲ ਪ੍ਰੈਸ਼ਰ ਦੇ ਕਾਰਨ ਜਿਹੜਾ ਕੀ ਹੈ ਉਹ ਉਹਨਾਂ ਦੇ ਪੱਖ ਵਿੱਚ ਦੇ ਰਹੇ ਆ।
ਸਾਥੀਓ, ਦੇਖੋ ਬਾਰਿਸ਼ ਪੈ ਰਹੀ ਹੈ, ਆਪਣੇ ਸਾਰੇ ਸਾਥੀ ਡਟੇ ਹੋਏ ਆ।
ਤੇ ਸਰ, ਸਾਡਾ ਬਸ ਇਹੋ ਰਿਕੁਐਸਟ ਹੈਗੀ ਹੈ ਕਿ ਸਾਡਾ ਜਿਹੜਾ ਪੋਰਟਲ ਰੀਓਪਨ ਕੀਤਾ ਜਾਵੇ ਤੇ ਸਾਡੇ ਹੱਕ ਵਿੱਚ ਕੀਤਾ ਜਾਵੇ ਜਿਵੇਂ ਪਹਿਲਾਂ ਦੀ ਪਹਿਲਾਂ ਦੇ, ਨਹੀਂ ਤਾਂ ਇਸ ਤੋਂ ਬਾਅਦ ਅਸੀਂ ਵੱਡਾ ਐਕਸ਼ਨ ਲੈਣ ਲਈ ਤਿਆਰ ਹਾਂ।
ਬੇਨਤੀ ਹੈ ਕਿ ਤੁਸੀਂ ਸਾਡਾ ਸਾਥ ਦਿਓ, ਜੇਕਰ ਨਾਲ ਖੜੋਗੇ ਤਾਂ ਆਪਾਂ ਕੁਝ ਨਾ ਕੁਝ ਲੈ ਲਾਂਗੇ।
ਹਾਂ, ਓਨਲੀ ਸੀਪੀਐਡ ਐਂਡ ਡੀਪੀਐਡ।
ਦੇਖੋ, ਸੰਘਰਸ਼ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਅੱਜ ਭੈਣਾਂ ਆਈਆਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ।
ਕਰਨੇ ਸੀਗੇ ਕੋਰਟ ਦੇ ਵਿੱਚ। ਪੱਖ ਪੇਸ਼ ਕਰਨ ਤੋਂ ਪਹਿਲਾਂ ਹੀ ਜਿਹੜਾ ਕਿ ਸਾਡੀ ਜਿਹੜੀ ਹੈ ਹੈਰਿੰਗ ਕਰਨ ਤੋਂ ਪਹਿਲਾਂ ਹੀ ਜਿਹੜੀ ਗਿਆਰਾਂ ਤਰੀਕ ਨੂੰ ਹੈਰਿੰਗ ਸੀ, ਦਸ ਤਰੀਕ ਨੂੰ ਸੰਡੇ ਵਾਲੇ ਦਿਨ, ਦੇਖੋ ਸੰਡੇ ਵਾਲੇ ਦਿਨ ਸਾਡਾ ਜਿਹੜਾ ਇਸ਼ਤਿਹਾਰ ਵਾਪਸ ਲੈ ਲਿਆ ਗਿਆ ਤੇ ਸਾਡੀ ਜਿਹੜੀ ਦੋ ਬਿਨਾਂ ਡਿਫੈਂਡ ਕੀਤੇ ਜਿਹੜੀ ਦੋ ਹਜ਼ਾਰ PTI ਦੀ ਪੋਸਟ ਹੈ, ਜਾਂ ਬੱਚੇ ਸਾਡੇ ਇੰਨੇ ਕੁ ਨਿਰਾਸ਼ ਨੇ ਸਰਕਾਰ ਤੋਂ, ਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਦੋ ਹਜ਼ਾਰ PTI ਦਾ ਪੋਰਟਲ ਹੈ ਨਾ, ਉਹ ਦੁਬਾਰਾ ਰੀਨਿਊ ਕੀਤਾ ਜਾਏ।
ਗਿਆਰਾਂ ਨੂੰ ਹੀਅਰਿੰਗ ਸੀਗੀ, ਦਸ ਡਿਫੈਂਡ ਕੀਤੇ ਵੀ।
ਅਸੀਂ ਇਸ ਮਕਸਦ ਨੂੰ ਲੈ ਕੇ ਅੱਜ ਅਸੀਂ ਪਿੰਡ ਬਾਰੇਕੇ, ਜ਼ਿਲ੍ਹਾ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਸੀਗੇ, ਯੂਨੀਅਨ ਨਾਲ ਇਕੱਤਰ ਹੋਏ ਸੀ, ਪਰ ਸਾਡੀ ਕਿਸੇ ਕਾਰਨ ਜੋ ਭਗਵੰਤ ਮਾਨ ਜੀ ਇੱਥੇ ਨਹੀਂ ਪਹੁੰਚ ਰਹੇ, ਉਹਦੇ ਨਾਲ ਉਹਨਾਂ ਨਾਲ ਸਾਡੀ ਕੋਈ ਮੁਲਾਕਾਤ ਨਹੀਂ ਹੋਈ ਤੇ ਅਸੀਂ ਨਿਰਾਸ਼ ਹੋ ਕੇ ਜਿਹੜੇ ਇੱਥੋਂ ਵਾਪਸ ਜਾ ਰਹੇ ਹਾਂ। ਪਰ ਸਾਡਾ ਜਿਹੜਾ ਜਸਟਿਸ ਹੈ ਨਾ ਦੋ ਹਜ਼ਾਰ PTI ਦਾ ਜ਼ਰੂਰ ਕੀਤਾ ਜਾਵੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਦੋ ਹਜ਼ਾਰ PTI ਦੀ ਪੋਸਟ ਹੈ ਨਾ, ਇਹਦੇ ਨਾਲ ਇੱਕ ਵਾਰੀ ਜਸਟਿਸ ਜ਼ਰੂਰ ਕੀਤਾ ਜਾਏ, ਕਿਉਂਕਿ ਅਸੀਂ ਪਿਛਲੇ ਵੀਹ ਇੱਕੀ ਸਾਲਾਂ ਤੋਂ ਭਟਕ ਰਹੇ ਹਾਂ ਜੀ, ਦਰ ਦਰ ਧੱਕੇ ਖਾ ਕੇ ਅਸੀਂ ਇਸ ਇਸ ਆਸ ਤੇ, ਇਸ ਜਿਹੜੀ ਸਰਕਾਰ ਹੈ ਇਹਦੇ ਤੇ ਆਸ ਲਾ ਕੇ ਇਹਨੂੰ ਅਸੀਂ ਬਣਾਇਆ ਸੀਗਾ ਕਿ ਸਾਡੇ ਨਾਲ ਜਸਟਿਸ ਕੀਤਾ ਜਾਏਗਾ, ਪਰ ਕਿਤੇ ਨਾ ਕਿਤੇ ਸਾਡੇ ਨਾਲ ਜਸਟਿਸ ਨਹੀਂ ਹੋ ਰਿਹਾ। ਤੇ ਪਲੀਜ਼ ਸਾਡਾ ਰਿਕੁਐਸਟ ਹੈ ਕਿ ਸਾਡੀ ਜਿਹੜੀ ਹੈ ਦੋ ਹਜ਼ਾਰ PTI ਦੀ ਪੋਸਟ ਬਚਾ ਲਈ ਜਾਵੇ ਤੇ ਸਾਨੂੰ ਜਿਹੜਾ ਫਾਰਮ ਦੁਬਾਰਾ ਰੀਓਪਨ ਕਰਕੇ ਸਾਡੇ ਫਾਰਮ ਭਰਾਏ ਜਾਣ। ਪੰਦਰਾਂ ਸੌ ਸੋਲਾਂ ਸੌ ਫਾਰਮ ਭਰਿਆ ਜਾ ਚੁੱਕਾ ਹੈ, ਜਿਹੜੇ ਬੱਚੇ ਰਹਿੰਦੇ ਆ ਉਹਨਾਂ ਕੋਲੋਂ ਵੀ ਫਾਰਮ ਭਰਾਇਆ ਜਾਏ ਤਾਂ ਜੋ ਅਸੀਂ ਆਪਦੇ ਨੌਕਰੀਆਂ ਕਰ ਸਕੀਏ। ਧੰਨਵਾਦ ਜੀ।